ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਾਡੇ ਧਿਆਨ ਵਿੱਚ ਇੱਕ ਬੀਜੇਪੀ ਦੇ ਸਾਬਕਾ ਐਮਐਲਏ ਰਘਵਿੰਦਰ ਪ੍ਰਤਾਪ ਸਿੰਘ, ਜਿਹੜੇ ਦੁਮਾਰੀਆਗੰਜ ਵਿਧਾਨ ਸਭਾ ਹਲਕੇ ਤੋਂ ਐਮਐਲਏ ਰਹੇ ਹੈ, ਸਿਧਾਰਥ ਨਗਰ ਯੂਪੀ ਦੇ ਜ਼ਿਲ੍ਹੇ ਤੋਂ, ਉਹਨਾਂ ਦੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਐਸੇ ਚੌਦਾਂ ਪੰਦਰਾਂ ਅਕਤੂਬਰ ਦੀ ਹੈ, ਜਿਹਦੇ ਵਿੱਚ ਉਹ ਭਗਵੇਂ ਕੱਪੜੇ ਪਾ ਕੇ ਇੱਕ ਵੱਡੇ ਇਕੱਠ ਦੇ ਵਿੱਚ ਲੋਕਾਂ ਨੂੰ ਕਹਿ ਰਹੇ ਹੈ ਕਿ ਉਹ ਨੌਜਵਾਨ ਹੱਥ ਖੜ੍ਹੇ ਕਰੋ ਜਿਹੜੇ ਘੱਟੋ ਘੱਟ ਦਸ ਮਸਲ ਮੁਸਲਮਾਨ ਕੁੜੀਆਂ ਨੂੰ ਲਿਆਓਗੇ ਤੇ ਉਹਨਾਂ ਨੂੰ ਹਿੰਦੂ ਬਣਾਓਗੇ। ਬਹੁਤ ਸਾਰੀ ਭੀੜ ਉਹਦੇ ਹੱਕ ਹੱਥ 'ਚ ਹੱਕ ਉਹਦੇ ਕਹਿਣ ਤੇ ਹੱਥ ਖੜ੍ਹੇ ਕਰਦੀ ਹੈ ਤੇ ਉਹ ਉਸ ਭੀੜ ਨੂੰ ਉਕਸਾ ਰਿਹਾ ਕਿ ਮੁਸਲਮਾਨ ਕੁੜੀਆਂ, ਜੇ ਤਾਂ ਹੁਣ ਕਿਸੇ ਬੱਚਿਆਂ ਦੀ ਆਪਸ 'ਚ ਅੰਡਰਸਟੈਂਡਿੰਗ ਹੈ, ਚਾਹੇ ਉਹ ਮੁਸਲਮਾਨ ਕੁੜੀ ਹਿੰਦੂ ਮੁੰਡੇ ਨਾਲ ਹੋਵੇ, ਹਿੰਦੂ ਕੁੜੀ ਮੁਸਲਮਾਨ ਮੁੰਡੇ ਨਾਲ ਹੋਵੇ, ਜਾਂ ਹਿੰਦੂ ਕੁੜੀ ਹਿੰਦੂ ਮੁੰਡੇ ਨਾਲ ਹੋਵੇ, ਮੁਸਲਮਾਨ ਕੁੜੀ ਮੁਸਲਮਾਨ ਮੁੰਡੇ ਨਾਲ ਹੋਵੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਇਹ ਕੁਦਰਤੀ ਹੈ, ਕੁਦਰਤ ਦੇ ਨਿਯਮਾਂ ਦੇ ਅਧੀਨ ਹੈ ਇਹ, ਇਹਦੇ 'ਚ ਕਿਸੇ ਦਾ ਕੋਈ ਉਜ਼ਰ ਨਹੀਂ। ਪਰ ਜੇ ਧੱਕੇ ਨਾਲ ਕੋਈ ਕਹੇ ਵੀ ਉਹਨਾਂ ਨੂੰ ਲੈ ਕੇ ਆਓ ਤੇ ਕਨਵਰਟ ਕਰੋ, ਫਿਰ ਉਹਦੇ 'ਚ ਔਰੰਗਜ਼ੇਬ ਦੀ ਰੂਹ ਹੈ ਉਸ ਬੰਦੇ 'ਚ, ਤੇ ਜਿਹੜੇ ਉੱਥੇ ਹੱਥ ਖੜ੍ਹੇ ਕਰ ਰਹੇ ਉਹਨਾਂ 'ਚ ਵੀ ਔਰੰਗਜ਼ੇਬ ਦੀ ਰੂਹ ਹੈ। ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦਾ ਤਿੰਨ ਸੌ ਪੰਜਾਹਵਾਂ ਸਾਲ ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਹਾਂ ਤੇ ਬਹੁਤ ਵੱਡੇ ਵੱਡੇ ਫੰਕਸ਼ਨ ਕਰ ਰਹੇ ਹਾਂ। ਚੰਗੀ ਗੱਲ ਹੈ ਫੰਕਸ਼ਨ ਕਰੀਏ, ਪਰ ਅਸੀਂ ਇੱਕ ਗੱਲ ਕੇਂਦਰੀ ਨੁਕਤਾ ਸਮਝ ਕੇ ਰੱਖੀਏ, ਗੁਰੂ ਤੇਗ ਬਹਾਦਰ ਜੀਆਂ ਦਾ ਔਰੰਗਜ਼ੇਬ ਨਾਲ ਕੋਈ ਵੱਟ ਦਾ ਰੌਲਾ ਨਹੀਂ। ਉਹਨਾਂ ਦਾ ਇੱਕੋ ਹੀ ਰੌਲਾ ਹੈ ਵੀ ਧੱਕੇ ਨਾਲ ਕਿਸੇ ਦਾ ਤੁਸੀਂ ਧਰਮ ਪਰਿਵਰਤਨ ਕਰਦੇ ਹੋ, ਇਹ ਸਾਨੂੰ ਮਨਜ਼ੂਰ ਨਹੀਂ ਗਾ। ਅਸੀਂ ਸਮਝਦੇ ਹਾਂ ਵੀ ਬੀਜੇਪੀ ਦੇ ਬਹੁਤ ਸਾਰੇ ਆਗੂ ਗੁਰੂ ਸਾਹਿਬ ਦਾ ਗੁਣਗਾਨ ਕਰਦੇ ਹੈ। ਉਹਨਾਂ ਬੀਜੇਪੀ ਦੇ ਆਗੂਆਂ ਦੀ ਜ਼ਬਾਨ ਟੁੱਟ ਜੇ ਜੇ ਉਹਨਾਂ ਨੇ ਇਸ ਬੰਦੇ ਦੇ ਬਾਰੇ ਇੱਕ ਲਫ਼ਜ਼ ਵੀ ਕਿਹਾ ਹੋਵੇ। ਪ੍ਰਧਾਨ ਮੰਤਰੀ ਮੋਦੀ ਦੇ ਮੂੰਹੋਂ ਕੋਈ ਲਫ਼ਜ਼ ਨਹੀਂ ਸੁਣਿਆ, ਹੋਮ ਮਿਨਿਸਟਰ ਦੇ ਮੂੰਹੋਂ ਨਹੀਂ ਸੁਣਿਆ, ਯੋਗੀ ਆਦਿੱਤਿਆਨਾਥ ਦੇ ਮੂੰਹੋਂ ਨਹੀਂ ਸੁਣਿਆ। ਯੋਗੀ ਆਦਿੱਤਿਆਨਾਥ ਤਾਂ ਉਹ ਹੈ ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਮੁਸਲਮਾਨ ਕੁੜੀਆਂ ਨੂੰ ਦੇ ਬਾਰੇ ਅਜਿਹੇ ਬਿਆਨ ਉਹਦੇ ਅੱਜ ਕੱਲ੍ਹ ਵੀ ਮਿਲ ਜਾਣਗੇ ਵੀ ਜਿਹੜੀਆਂ ਕਬਰਾਂ 'ਚ ਵੀ ਹੈ ਉਹਨਾਂ ਨਾਲ ਵੀ ਦੁਸ਼ਕਰਮ ਕਰੀਏ। ਮਤਲਬ ਇਸ ਕਿਸਮ ਦੀ ਨਫ਼ਰਤੀ ਬਿਆਨਾਂ ਵਾਲਾ। ਤੇ ਜਿਹੜਾ ਇਹ ਬੰਦਾ ਹੈਗਾ ਇਹ ਰਘਵਿੰਦਰ ਪ੍ਰਤਾਪ, ਦੋ ਹਜ਼ਾਰ ਬਾਈ 'ਚ ਇਹਨੇ ਬਿਆਨ ਦਿੱਤਾ, ਚੋਣ ਲੜਦਾ ਸੀ ਇਹ, ਉਦੋਂ ਉਹਨੇ ਕਿਹਾ ਵੀ ਜਿਹੜੇ ਹਿੰਦੂ ਹੋ ਕੇ ਮੈਨੂੰ ਵੋਟ ਨਹੀਂ ਪਾਉਣਗੇ ਉਹਨਾਂ 'ਚ ਮੀਆਂ ਮੁਸਲਮਾਨਾਂ ਦਾ ਖੂਨ ਹੈ। ਜਾਣੀ ਉਹਨਾਂ ਦੇ ਉੱਤੇ ਉਹਨਾਂ ਨੂੰ ਗਾਲਾਂ ਕੱਢ ਰਿਹਾ ਹੈ ਉਹ ਬੰਦਾ, ਉਹਦੇ ਤੇ ਐਫ ਆਈ ਆਰ ਹੁੰਦੀ ਹੈ, ਕਾਰਵਾਈ ਅੱਗੋਂ ਕੋਈ ਵੀ ਨਹੀਂ ਕੀ, ਕੋਈ ਸਜ਼ਾ ਨਹੀਂ। ਅੱਜ ਫੇਰ ਉਹ ਖੁੱਲ੍ਹਾ ਘੁੰਮ ਰਿਹਾ। ਸੋ ਅਜਿਹੇ ਔਰੰਗਜ਼ੇਬਾਂ ਦੇ ਵਿਰੁੱਧ ਜਿੰਨਾ ਚਿਰ ਅਸੀਂ ਉੱਠ ਕੇ ਆਵਾਜ਼ ਚੁੱਕਦੇ ਨਹੀਂ, ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਇਕੱਠੇ ਹੋ ਕੇ, ਓਨਾ ਚਿਰ ਅਸੀਂ ਗੁਰੂ ਤੇਗ ਬਹਾਦਰ ਜੀਆਂ ਦੇ ਦਿਨ ਜਿੰਨੇ ਮਰਜ਼ੀ ਮਨਾ ਲਈਏ, ਉਹਨਾਂ ਦੇ ਪਦ ਚਿੰਨ੍ਹਾਂ ਤੇ ਨਹੀਂ ਚੱਲ ਰਹੇ, ਉਹਨਾਂ ਦੀ ਸਿੱਖਿਆ ਤੇ ਨਹੀਂ ਚੱਲ ਰਹੇ। ਡਾਕਟਰ ਅੰਬੇਦਕਰ ਸਾਹਿਬ ਤਾਂ ਬਲਕਿ ਜਾਤ ਪਾਤ ਦੇ ਖਾਤਮੇ ਨਾਂ ਦੀ ਕਿਤਾਬ ਦੇ ਵਿੱਚ ਕਹਿੰਦੇ ਆ ਵੀ ਅੰਤਰ ਜਾਤੀ ਜਿੰਨੇ ਵਿਆਹ ਹੋਣਗੇ ਓਨਾ ਸਮਾਜ ਇਕਜੁੱਟ ਹੋਊਗਾ। ਉਹ ਤਾਂ ਇਸ ਗੱਲ ਦੇ ਹੱਕ ਸੀ, ਤੇ ਇਹ ਕਿੱਧਰ ਨੂੰ ਤੁਰੇ ਹੋਏ ਹੈ? ਸੋ ਅਜਿਹੇ ਬੰਦਿਆਂ ਦੇ ਉੱਤੇ ਸਖਤ ਐਕਸ਼ਨ ਹੋਣਾ ਚਾਹੀਦਾ। ਦੂਜੇ ਪਾਸੇ ਜਿਹੜੀਆਂ ਅੱਡ ਅੱਡ ਸੈਨਾਵਾਂ ਬਣੀਆਂ ਹੋਈਆਂ ਨੇ, ਬਹੁਤਿਆਂ ਨੇ ਹਿੰਦੂਆਂ ਦੇ ਨਾਂ ਤੇ ਬਣਾਈਆਂ ਹੋਈਆਂ ਨੇ। ਸਾਡਾ ਆਮ ਹਿੰਦੂਆਂ ਨਾਲ ਕੋਈ ਰੌਲਾ ਨਹੀਂ। ਬਹੁਤ ਸਾਰੇ ਹਿੰਦੂ ਕਿਰਤ ਕਰਦੇ ਆ, ਆਪਣਾ ਉਹ ਕਰਦੇ ਆ, ਆਪਣੇ ਧਰਮ ਦੀ ਜੋ ਵੀ ਉਹਨਾਂ ਦਾ ਕਿਰਿਆ ਕਰਮ ਹੈ ਕਰਦੇ ਆ, ਉਹ ਕਿਸੇ ਨੂੰ ਕੋਈ ਤਕਲੀਫ ਨਹੀਂ ਦਿੰਦੇ। ਪਰ ਹਿੰਦੂਆਂ ਦੇ ਨਾਂ ਦੇ ਉੱਤੇ ਅਖੌਤੀ ਬਣੀਆਂ, ਜਿਵੇਂ ਕਈ ਸਾਰੀਆਂ ਸਿੱਖਾਂ ਦੀਆਂ ਸੰਸਥਾਵਾਂ ਨੇ, ਉਹਨਾਂ ਦਾ ਸਿੱਖੀ ਸਿਧਾਂਤਾਂ ਨਾਲ ਕੋਈ ਤਾਲੁਕ ਨਹੀਂਗਾ। ਇਸੇ ਤਰ੍ਹਾਂ ਉਹਨਾਂ ਦਾ ਹਿੰਦੂ ਸਿਧਾਂਤਾਂ ਨਾਲ ਕੋਈ ਤਾਲੁਕ ਨਹੀਂ, ਉਹ ਨਿਰੀ ਨਫ਼ਰਤ ਪੈਦਾ ਕਰਦੇ ਹੈ। ਅਸਾਮ ਦੇ ਵਿੱਚ ਇੱਕ ਦੋ ਹਜ਼ਾਰ ਦਸ ਤੋਂ ਬਣੀ ਹੋਈ ਸੰਸਥਾ ਹੈਗੀ ਹੈ ਵੀਰ ਲਾਂਚਤ ਸੈਨਾ। ਅਜਿਹੀਆਂ ਸੈਨਾਵਾਂ ਵੀ ਬਣੀਆਂ ਹੋਈਆਂ ਨੇ ਕਈ ਸਾਰੀਆਂ। ਉਹ ਵੀਰ ਲਾਂਚਤ ਸੈਨਾ ਜਿਹੜੀ ਹੈ ਕਹਿੰਦੀ ਹੈ ਵੀ ਇੱਥੇ ਜਿਹੜੇ ਦੂਜੇ ਬਾਹਰੋਂ ਆਏ ਲੋਕ ਨੇ, ਜਿਨ੍ਹਾਂ ਨੂੰ ਉਹ ਬਾਹਰੀ ਕਹਿੰਦੇ ਹੈ, ਉਹਨਾਂ ਦੇ ਉੱਤੇ ਕਦੇ ਡਾਂਗ ਫੇਰਤੀ, ਕਦੇ ਉਹਨਾਂ ਨੂੰ ਕੁੱਟਤਾ, ਕਦੇ ਉਜਾੜਤਾ, ਕਦੇ ਉਹਨਾਂ ਦੇ ਘਰ ਢਾਹ ਤੇ, ਕਦੇ ਕੁਛ ਕਰਤਾ। ਤੇ ਮੁੱਖ ਮੰਤਰੀ ਉੱਥੋਂ ਦਾ ਹਿਮੰਤ ਵਿਸਵਾ ਸ਼ਰਮਾ ਉਹਨਾਂ ਦੀ ਪਿੱਠ ਠੋਕਦਾ ਰਿਹਾ। ਹੁਣ ਹੋ ਇਹ ਗਿਆ ਵੀ ਜਦੋਂ ਉਹਨਾਂ ਨੂੰ ਲੱਗਿਆ ਵੀ ਸਾਡੇ ਕੋਲ ਤਾਂ ਤਾਕਤ ਹੀ ਬਹੁਤ ਹੈ, ਡਾਂਗ ਦੀ ਤਾਕਤ ਹੈ, ਉਹਨਾਂ ਨੇ ਇੱਕ ਵਪਾਰੀ ਜਿਹੜਾ ਗੁਹਾਟੀ ਤੋਂ ਉਹਨੂੰ ਅਗਵਾ ਕਰ ਲਿਆ, ਰਾਹੁਲ ਮਿਸ਼ਰਾ ਨਾਂ ਦਾ ਵਪਾਰੀ। ਉਹਦੇ ਤੋਂ ਬਹੁਤ ਵੱਡੀ ਫਿਰੌਤੀ ਲੈ ਲਈ। ਫਿਰੌਤੀ ਲਿਖਣ ਵਾਲੇ ਜਿਹੜੇ ਚਿੱਠੀਆਂ ਲਿਖਦੇ ਆ ਉਹ ਬੰਦੇ ਫੜੇ ਗਏ। ਜਿਹੜੇ ਅੱਠ ਬੰਦੇ ਉਸ ਦੇ ਫਿਰੌਤੀ ਲੈਣ ਤੇ ਤੇ ਉਹਨੂੰ ਅਗਵਾ ਕਰਨ ਤੇ ਜਿਹੜੇ ਗ੍ਰਿਫਤਾਰ ਹੋਏ ਆ, ਉਹਨਾਂ ਚੋਂ ਪੰਜ ਬੰਦੇ ਇਸ ਅਖੌਤੀ ਸੈਨਾ ਦੇ ਹੈ। ਤੇ ਹੁਣ ਹਿਮੰਤ ਵਿਸਵਾ ਸ਼ਰਮਾ ਜਿਹੜਾ ਕੱਲ੍ਹ ਤੱਕ ਉਹਨਾਂ ਦੀ ਪਿੱਠ ਠੋਕਦਾ ਹੁੰਦਾ ਸੀ ਮੁਸਲਮਾਨ ਵਿਰੋਧੀ ਗੱਲਾਂ ਕਰਨ ਕਰਕੇ, ਅੱਜ ਉਹ ਸਮਝ ਰਿਹਾ ਵੀ ਇਹਦੇ ਤੇ ਸਾਨੂੰ ਬੈਨ ਲਾਉਣਾ ਪਊਗਾ। ਅਗਲੀ ਗੱਲ ਇੱਕ ਹੋਰ ਤੁਹਾਨੂੰ ਇਹਦੇ ਨਾਲ ਜੁੜਵੀਂ ਕਹਿ ਦਈਏ ਕਿ ਜਿਹੜਾ ਬਾਪੂ ਆਸਾਰਾਮ ਹੈ, ਬਾਪੂ ਆਸਾਰਾਮ ਦੇ ਉੱਤੇ ਕੀ ਗੁਨਾਹ ਨੇ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਤਾਂ ਅਦਾਲਤਾਂ ਨੇ ਦੱਸੇ ਹੋਏ ਆ ਵੀ ਕੀ ਕੀ ਗੁਨਾਹ ਉਹਨੇ ਕੀਤੇ ਆ, ਸਜ਼ਾਵਾਂ ਵੀ ਦਿੱਤੀਆਂ ਹੋਈਆਂ ਨੇ। ਤੇ ਬਾਪੂ ਜੀ ਨੂੰ ਨਾਲ ਦੀ ਨਾਲ ਅਦਾਲਤਾਂ ਹੁਣ ਜ਼ਮਾਨਤਾਂ ਦੇ ਰਹੀਆਂ ਨੇ, ਉਹ ਬਾਹਰ ਆ ਰਹੇ ਆ। ਪਹਿਲਾਂ ਵੀ ਆਏ ਸੀਗੇ, ਹੁਣ ਫੇਰ ਬਾਹਰ ਆਉਣਗੇ। ਇਸੇ ਤਰ੍ਹਾਂ ਰਾਮ ਰਹੀਮ ਜੀ ਨੂੰ ਬਾਰ-ਬਾਰ ਪੈਰੋਲ ਮਿਲਦੀ ਹੈ, ਜ਼ਮਾਨਤਾਂ ਮਿਲਦੀਆਂ ਨੇ, ਬਾਹਰ ਆਉਂਦੇ ਆ ਉਹ। ਅਸਲ ਸਾਨੂੰ ਕਦੇ-ਕਦੇ ਲੱਗਦਾ ਹੈ ਵੀ ਸਾਡੀ ਜਿਹੜੀ ਨਿਆਂ ਪਾਲਿਕਾ ਹੈ, ਕੀ ਉਹ ਨਿਆਂ ਪਾਲਕ ਹੈ ਜਾਂ ਅਨਿਆਂ ਪਾਲਕ ਹੈ? ਅਸੀਂ ਇਹ ਗੱਲ ਚਾਹੇ ਬੁਰੀ ਲੱਗੇ ਜ਼ਰੂਰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਲੋਕਾਂ ਨੇ ਅਜਿਹੇ ਗੁਨਾਹ ਕੀਤੇ ਜਿਨ੍ਹਾਂ ਦੀ ਕੋਈ ਮਾਫੀ ਨਹੀਂ, ਉਹਨਾਂ ਬੰਦਿਆਂ ਨੂੰ ਤਾਂ ਜੇਲ੍ਹਾਂ ਤੋਂ ਬਾਹਰ ਭੇਜਿਆ ਜਾਂਦਾ ਹੈ ਜ਼ਮਾਨਤਾਂ ਦੇ ਕੇ। ਜਿਨ੍ਹਾਂ ਬੰਦਿਆਂ ਤੇ ਸਿਰਫ ਇਹ ਦੋਸ਼ ਹੈ ਵੀ ਉਹਨਾਂ ਨੇ ਦੋ ਹਜ਼ਾਰ ਵੀਹ ਦੇ ਦੰਗਿਆਂ ਦੇ ਵਿੱਚ ਸਾਜ਼ਿਸ਼ 'ਚ ਹਿੱਸਾ ਲਿਆ, ਪ੍ਰੂਫ ਕੋਈ ਨਹੀਂਗਾ, ਪੰਜ ਸਾਲ ਤੋਂ ਉਹ ਜੇਲ੍ਹ 'ਚ ਹੈ। ਉਹਨਾਂ ਨੇ ਹੇਠਾਂ ਵਾਲੀਆਂ ਅਦਾਲਤਾਂ ਤੋਂ ਲੈ ਕੇ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਗੱਲਾਂ ਕਰ ਲਈਆਂ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਬਹਾਨੇ, ਕਦੇ ਕਿਸੇ ਬਹਾਨੇ, ਕਦੇ ਕਿਸੇ ਬਹਾਨੇ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਵੈਸੇ ਸਾਨੂੰ ਚੰਗਾ ਭਲਾ ਪਤਾ ਹੈ ਵੀ ਭਾਰਤ ਦੀ ਨਿਆਂ ਪ੍ਰਣਾਲੀ ਭਾਰਤੀ ਸਟੇਟ ਦਾ ਇੱਕ ਅੰਗ ਹੈਗਾ। ਭਾਰਤੀ ਸਟੇਟ ਕਿਉਂਕਿ ਬੜੇ ਲੋਕਾਂ ਨੂੰ ਬਚਾਉਂਦੀ ਹੈ, ਆਮ ਲੋਕਾਂ ਨੂੰ ਜਿਹੜੇ ਸਟੇਟ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਸਜ਼ਾਵਾਂ ਦਿੰਦੀ ਹੈ। ਉਹ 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 ਸਜ਼ਾ ਭੁਗਤ ਰਹੇ ਆ। ਉਹ ਆ ਆਸਾਰਾਮ ਉਹਨਾਂ ਨੂੰ ਸਟੇਟ ਤੋਂ, ਸਟੇਟ ਨੂੰ ਕੋਈ ਖਤਰਾ ਨਹੀਂ, ਲੋਕਾਂ ਨੂੰ ਖਤਰਾ ਹੈ। ਸੋ ਲੋਕਾਂ ਦੀ ਤਾਂ ਹੈ ਹੀ ਨਹੀਂ ਨਿਆਂ ਪ੍ਰਣਾਲੀ, ਅਸਲ ਸੱਚੀ ਗੱਲ ਇਹ ਹੈ। ਜਿਨ੍ਹਾਂ ਦੀ ਹੈਗੀ ਹੈ ਉਹਨਾਂ ਦੇ ਲਈ ਉਹ ਕੰਮ ਕਰਦੀ ਹੈ। ਸੋ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਆ ਜਿਹੜਾ ਆ ਬੰਦਾ ਹੈਗਾ ਰਘਵਿੰਦਰ ਪ੍ਰਤਾਪ ਸਿੰਘ, ਜੇ ਇਹਦੀ ਚੰਗੀ ਐਫ ਆਈ ਆਰ ਕੋਰਟ 'ਚ ਆਈ ਹੋਵੇ, ਇਹਨੂੰ ਤਾਂ ਜੇਲ੍ਹ 'ਚੋਂ ਜ਼ਮਾਨਤ ਨਾ ਮਿਲੇ ਇਹੋ ਜਿਹੇ ਬੰਦੇ ਨੂੰ ਜਿਹੜਾ ਇੰਨੀ ਨਫ਼ਰਤ ਪੈਦਾ ਕਰਦਾ ਹੈ, ਭਾਰਤੀ ਸੰਵਿਧਾਨ ਦੇ ਬਿਲਕੁਲ ਹੀ ਉਲਟ ਬੋਲ ਰਿਹਾ ਉਹ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਅਦਾਲਤਾਂ ਤੇ ਵੀ ਸਾਡਾ ਥੋੜ੍ਹਾ ਜਿਹਾ ਕ੍ਰਿਟੀਕਲ ਪੱਖ ਚਾਹੀਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਜਿਹੜਾ ਵਾਤਾਵਰਨ ਦੇ ਵਿੱਚ ਤਬਦੀਲੀ ਹੈ, ਸਾਡੇ ਜਲਵਾਯੂ ਦੇ ਵਿੱਚ ਤਬਦੀਲੀ ਹੈ, ਉਹਦੇ 'ਚ ਇੱਕ ਵੱਡਾ ਕਾਰਨ ਜਿਹੜਾ ਗ੍ਰੀਨ ਹਾਊਸ ਗੈਸਾਂ ਦਾ, ਕਾਰਬਨ ਡਾਈਆਕਸਾਈਡ, ਮੀਥੇਨ ਵਗੈਰਾ, ਜਿਹੜੀ ਦੀ ਜ਼ਿਆਦਾ ਵਰਤੋਂ ਅਸੀਂ ਕਰ ਰਹੇ ਹਾਂ, ਛੱਡ ਰਹੇ ਹਾਂ। ਬਹੁਤ ਸਾਰੇ ਜਿਹੜੇ ਅਸੀਂ ਕੋਲਾ, ਲੋਹਾ, ਕੋਲਾ ਤੇ ਆਪਣਾ ਦੂਜਾ ਪੈਟਰੋਲੀਅਮ ਪਦਾਰਥ ਬਾਲ ਬਾਲ ਕੇ ਵਾਤਾਵਰਨ ਦੇ ਵਿੱਚ ਜ਼ਿਆਦਾ ਇਹ ਗੈਸਾਂ ਛੱਡ ਰਹੇ ਹਾਂ, ਜਿਹਦੇ ਨਾਲ ਧਰਤੀ ਦੀ ਵਾਰਮਿੰਗ ਹੋ ਰਹੀ ਹੈ। ਇਹਨਾਂ ਨੂੰ ਗ੍ਰੀਨ ਹਾਊਸ ਗੈਸਾਂ ਕਹਿੰਦੇ ਆ। ਤੇ ਉਹ ਗੈਸਾਂ ਕਰਕੇ ਜਿਹੜਾ ਸਮੁੰਦਰੀ ਪਾਣੀ ਹੈ ਉਹਦਾ ਵੀ ਤਾਪਮਾਨ ਥੋੜ੍ਹਾ ਥੋੜ੍ਹਾ ਵਧ ਰਿਹਾ ਹੈ। ਉਹਦੇ ਕਰਕੇ ਸਮੁੰਦਰ ਦੇ ਵਿੱਚ ਹਰ ਕੁਛ ਸਮੇਂ ਬਾਅਦ ਤੂਫਾਨ ਆਏ ਰਹਿੰਦੇ ਹੈ। ਸਾਡੇ ਭਾਰਤ ਦੇ ਵਿੱਚ ਇੱਕ ਤੂਫਾਨ ਆਇਆ ਜਿਹਨੂੰ ਮੋਂਥਾ ਕਹਿੰਦੇ ਹੈ। ਉਹਨੇ ਆਂਧਰਾ ਪ੍ਰਦੇਸ਼ ਦੇ ਕਈ ਸਾਰੇ ਤੱਟ ਵਾਲੇ ਏਰੀਏ ਜਿਹੜੇ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ। ਤਾਮਿਲਨਾਡੂ ਦੇ ਵਿੱਚ ਹੋਈ ਹੈ, ਕੁਛ ਆਂਧਰਾ ਆਪਣੇ ਕੇਰਲਾ ਦੇ ਵਿੱਚ ਹੋਈ ਹੈ, ਉੜੀਸਾ ਦੇ ਵਿੱਚ ਹੋਈ ਹੈ। ਇਹ ਸਾਡੇ ਭਾਰਤ ਦੇ ਵਿੱਚ ਹੈ। ਦੋ ਤਿੰਨ ਬੰਦਿਆਂ ਦੀ ਮੌਤ ਵੀ ਹੋ ਗਈ ਦੱਸੀ ਜਾ ਰਹੀ ਹੈ। ਇਸੇ ਕਿਸਮ ਦਾ ਇੱਕ ਹੋਰ ਤੂਫਾਨ ਉਧਰ ਮਲੀਸਾ ਨਾਂ ਦਾ ਤੂਫਾਨ ਜਿਹੜਾ ਝੱਖੜ ਹੈ, ਸਮੁੰਦਰੀ ਝੱਖੜ, ਉਹ ਜਿਹੜਾ ਹੈ ਉਹ ਜਮੈਕਾ ਜਿਹੜਾ ਇੱਕ ਮੁਲਕ ਹੈਗਾ ਉੱਥੇ ਆਇਆ। ਉੱਥੇ ਤਿੰਨ ਚੌਥਾਈ ਹਿੱਸਾ ਬਿਜਲੀ ਤੋਂ ਬਿਨਾਂ ਰਹਿ ਰਿਹਾ, ਬਿਜਲੀ ਚਲੀ ਗਈ ਸਾਰੀ। ਇੱਕ ਤਿਹਾਈ ਜਿਹੜੀ ਆਬਾਦੀ ਹੈ ਉਹ ਸਿੱਧੇ ਤੌਰ ਤੇ ਉੱਥੋਂ ਦੀ ਪ੍ਰਭਾਵਿਤ ਹੋ ਗਈ। ਫਿਰ ਉਹ ਤੂਫਾਨ ਕਿਊਬਾ ਵੱਲ ਨੂੰ ਹੋ ਗਿਆ, ਉੱਥੇ ਉਹਨੇ ਤਬਾਹਕੁਨ ਨਤੀਜਾ ਕੱਢੇ। ਫਿਰ ਹਾਈਤੀ ਵੱਲ ਨੂੰ ਹੋ ਗਿਆ, ਉਹ ਕੁੱਲ ਮਿਲਾ ਕੇ ਵੀਹ ਬੰਦੇ ਉਹਨੇ ਮਾਰਤੇ। ਬਹਮਾਸ 'ਚ ਅੱਜ ਰਾਤ ਪਹੁੰਚੂਗਾ।
ਇਸ ਤਰ੍ਹਾਂ ਨਾਲ ਮਤਲਬ ਜਿਹੜਾ ਹੈ ਮਨੁੱਖੀ ਜਿਹਨੂੰ ਅਸੀਂ ਤਰੱਕੀ ਕਹਿੰਦੇ ਆ, ਉਹ ਤਰੱਕੀ ਵਿਨਾਸ਼ ਵਾਲੇ ਪਾਸੇ ਨੂੰ ਜਾ ਰਹੀ ਹੈ। ਸਾਨੂੰ ਸਾਡੇ ਜਿਹੜਾ ਤਰੱਕੀ ਦਾ ਮਾਡਲ ਹੈ, ਜਿਹਨੂੰ ਅਸੀਂ ਕੈਪੀਟਲਿਸਟ ਮਾਡਲ ਆਫ ਡਿਵੈਲਪਮੈਂਟ ਕਹਿੰਦੇ ਆ, ਇਹ ਬਦਲਣਾ ਪਊਗਾ। ਲੋਕ ਪੱਖੀ ਜਿਹੜਾ ਲੋਕਾਂ ਨੂੰ ਕੇਂਦਰ 'ਚ ਰੱਖ ਕੇ ਮਾਡਲ ਬਣਾਇਆ ਜਾਵੇ, ਕੈਪੀਟਲਿਸਟਾਂ ਨੂੰ ਰੱਖ ਕੇ ਨਾ ਬਣਾਇਆ ਜਾਵੇ। ਉਹ ਮਾਡਲ ਜਿੰਨਾ ਚਿਰ ਅਸੀਂ ਦੁਨੀਆ 'ਚ ਨਹੀਂ ਬਣਾਉਂਦੇ, ਇਹ ਤਬਾਹੀਆਂ ਹੁੰਦੀਆਂ ਰਹਿਣੀਆਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਅਗਲੀ ਇਹ ਕਰਨੀ ਹੈ ਸਾਂਝੀ ਕਿ ਟਰੰਪ ਨੇ ਬੜੇ ਜ਼ੋਰ ਸ਼ੋਰ ਨਾਲ ਕਿਹਾ ਸੀ ਵੀ ਮੈਂ ਇਹ ਸਮਝੌਤਾ ਕਰਾਤਾ ਗਾਜ਼ਾ ਤੇ ਇਜ਼ਰਾਈਲ ਦਾ। ਪਰਸੋਂ ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਇਜ਼ਰਾਈਲ ਨੇ ਫੇਰ ਹਮਲੇ ਕੀਤੇ ਹੈ। ਅੱਜ ਦੀ ਖਬਰ ਹੈ ਵੀ ਇੱਕ ਸੌ ਚਾਰ ਬੰਦੇ ਉੱਥੇ ਉਹਨਾਂ ਹਮਲਿਆਂ 'ਚ ਮਾਰੇ ਗਏ ਆ ਫਲਸਤੀਨੀ, ਜਿਨ੍ਹਾਂ 'ਚ ਪੈਂਤੀ ਬੱਚੇ ਹੈ। ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਟਰੰਪ ਉਹਨਾਂ ਦੇ ਕੀ ਸਟੈਂਡ ਨੇ ਤੇ ਦੂਜੇ ਲੋਕਾਂ ਦੇ ਕੀ ਸਟੈਂਡ ਨੇ। ਇਹ ਜਿਹੜਾ ਹੈ ਮਾਰਾ ਮਾਰੀ ਹੋ ਰਹੀ ਹੈ। ਲਾਸਟ ਗੱਲ ਦੋਸਤੋ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੇਰਲਾ ਦੇ ਵਿੱਚ ਕਾਫੀ ਦੇਰ ਤੋਂ ਹੀ ਕੇਰਲਾ, ਤਾਮਿਲਨਾਡੂ ਜਿਹੜੀਆਂ ਹੋਰ ਗੈਰ ਬੀਜੇਪੀ ਜਥੇਬੰਦੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ, ਉਹ ਕੇਂਦਰ ਸਰਕਾਰ ਦੀਆਂ ਕੇਂਦਰੀਕਰਨ ਦੀਆਂ ਨੀਤੀਆਂ ਵਿਰੁੱਧ, ਨਿਊ ਐਜੂਕੇਸ਼ਨ ਐਨਈਪੀ ਦੇ ਵਿਰੁੱਧ ਜਿਹੜੀ ਪਾਲਿਸੀ ਹੈ ਨੈਸ਼ਨਲ ਐਜੂਕੇਸ਼ਨ ਪਾਲਿਸੀ ਉਹਦੇ ਵਿਰੁੱਧ ਤੇ ਹੋਰ ਬਹੁਤ ਸਾਰੀਆਂ ਗੱਲਾਂ ਦੇ ਵਿਰੁੱਧ ਡਟ ਕੇ ਸਟੈਂਡ ਲੈਂਦੇ ਰਹੇ ਹੈ ਤੇ ਅਸੀਂ ਤੁਹਾਡੇ ਨਾਲ ਉਹਨਾਂ ਦੀਆਂ ਇਹਨਾਂ ਕਾਰਗੁਜ਼ਾਰੀਆਂ ਨੂੰ ਸਾਂਝਾ ਕਰਦੇ ਰਹੇ ਹਾਂ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਪੀਐਮ ਸ਼੍ਰੀ ਨਾਂ ਦੀ ਸਕੀਮ ਹੈ, ਉਹ ਸਕੀਮ ਪਹਿਲਾਂ ਕੇਰਲਾ ਨੇ ਮੰਨੀ ਨਹੀਂ ਸੀਗੀ। ਪਿਛਲੇ ਕੁਝ ਦਿਨਾਂ 'ਚ ਉਸ ਨੇ ਕੇਂਦਰ ਸਰਕਾਰ ਨਾਲ ਪੀਐਮ ਸ਼੍ਰੀ ਸਕੀਮ ਨੂੰ ਲਾਗੂ ਕਰਨ ਲਈ ਸਮਝੌਤਾ ਕਰ ਲਿਆ, ਐਮਓਯੂ ਸਾਈਨ ਕਰ ਲਿਆ, ਉਹਦਾ ਰੌਲਾ ਪੈ ਗਿਆ। ਅਸੀਂ ਵੀ ਹਰ ਰੋਜ਼ ਝਿਜਕਦੇ ਰਹੇ ਵੀ ਤੁਹਾਡੇ ਨਾਲ ਇਹ ਸਾਂਝੀ ਕਰੀਏ ਗੱਲ। ਉੱਥੋਂ ਦੀ ਜਿਹੜੀ ਕੇਰਲਾ ਦੀ ਜਿਹੜੀ ਖੱਬੇ ਪੱਖੀ ਸਰਕਾਰ ਹੈ, ਉੱਥੋਂ ਦੀ ਸੀਪੀਆਈ ਦੀ ਪਾਰਟੀ ਨੇ ਇਹਦਾ ਵਿਰੋਧ ਕਰਿਆ। ਉਹਨਾਂ ਦੇ ਵਿਰੋਧ ਦੇ ਦੋ ਗੱਲਾਂ ਤੇ ਕਰਿਆ। ਇੱਕ ਤਾਂ ਇਹ ਵੀ ਅਸੂਲੀ ਤੌਰ ਤੇ ਅਸੀਂ ਇਸ ਪਾਲਿਸੀ ਦੇ ਵਿਰੁੱਧ ਹਾਂ, ਫਿਰ ਅਸੀਂ ਇਹ ਕਿਉਂ ਲਾਗੂ ਕਰ ਰਹੇ ਹਾਂ, ਇੱਕ ਗੱਲ ਅਸੂਲੀ। ਦੂਜੀ ਗੱਲ ਜਿਹੜੀ ਹੈ ਵੀ ਅਸੀਂ ਜਦੋਂ ਤੁਹਾਡੇ ਨਾਲ ਸਾਂਝੀਵਾਲ ਹਾਂ ਪਾਰਟੀ ਇੱਕ ਫਰੰਟ ਦੇ ਤੌਰ ਤੇ, ਤਾਂ ਤੁਸੀਂ ਕਿਸੇ ਨਾਲ ਰਾਏ ਕਿਉਂ ਨਹੀਂ ਕੀਤੀ? ਉੱਥੋਂ ਦੇ ਜਿਹੜੇ ਸਕੱਤਰ ਨੇ ਪਾਰਟੀ ਦੇ, ਕਾਮਰੇਡ ਬਿਸਵਾਮ ਜਿਹੜੇ ਹੈ, ਬਿਨੋਏ ਬਿਸਵਾਮ, ਉਹਨਾਂ ਨੇ ਮੁੱਖ ਮੰਤਰੀ ਨਾਲ ਮੀਟਿੰਗ ਕਰ ਲਈ ਬੰਦ ਕਮਰਾ, ਕੋਈ ਹੱਲ ਨਹੀਂ ਨਿਕਲਿਆ। ਹੋਰ ਉਹਨਾਂ ਨੇ ਚਾਰਾਜੋਈ ਕਰ ਲਈ, ਅਖਬਾਰਾਂ 'ਚ ਆਉਂਦਾ ਰਿਹਾ, ਕੋਈ ਹੱਲ ਨਾ ਨਿਕਲਿਆ। ਫਿਰ ਕੋਈ ਕੇਂਦਰੀ ਆਗੂਆਂ ਨੇ ਵਿੱਚ ਪੈ ਕੇ ਕੱਲ੍ਹ ਇਹ ਫੈਸਲਾ ਕਰ ਲਿਆ ਕਿ ਵੀ ਇਸ ਦੇ ਉੱਤੇ ਨਜ਼ਰਸਾਨੀ ਕਰਨ ਲਈ ਸੱਤ ਮੈਂਬਰਾਂ ਦੀ ਸਬ ਕਮੇਟੀ ਬਣੂਗੀ ਕੈਬਨਿਟ ਦੀ, ਜਿਹੜੀ ਇਹਦੇ ਤੇ ਦੁਬਾਰਾ ਗੌਰ ਕਰੂਗੀ।
ਫੈਸਲਾ ਹਾਲੇ ਵਾਪਸ ਨਹੀਂ ਲਿਆ, ਓਨਾ ਚਿਰ ਇਹ ਗੱਲ ਤੇ ਕੋਈ ਅਮਲ ਨਹੀਂ ਹੋਊਗਾ। ਤੇ ਅਗਲੀ ਗੱਲ ਇਹ ਕਿ ਵੀ ਓਨਾ ਚਿਰ ਅਸੀਂ ਕੇਂਦਰ ਸਰਕਾਰ ਨੂੰ ਲਿਖ ਦਾਂਗੇ ਵੀ ਅਸੀਂ ਇਸ ਸਕੀਮ ਤੇ ਕੋਈ ਅਮਲ ਨਹੀਂ ਕਰ ਰਹੇ। ਸਿਰਫ ਪੰਦਰਾਂ ਸੌ ਕਰੋੜ ਰੁਪਏ ਦੀ ਗੱਲ ਹੈ, ਜਿਹਦੇ ਕਰਕੇ ਇੱਕ ਅਸੂਲ ਨੂੰ ਛਿੱਕੇ ਤੇ ਟੰਗ ਰਹੀ ਸੀ ਸੀਪੀਐਮ ਉੱਥੋਂ ਦੀ, ਜਿਹਦਾ ਸੀਪੀਆਈ ਨੇ ਵਿਰੋਧ ਕਰਕੇ ਉਸ ਨੂੰ ਕੁਝ ਹੱਦ ਤੱਕ ਮੋੜਿਆ। ਦੇਸ਼ ਦੀ ਜਿੰਨੀ ਜਮਹੂਰੀ ਲਹਿਰ ਹੈ, ਉਹਦਾ ਇਹ ਫਰਜ਼ ਬਣਦਾ ਹੈ ਕਿ ਸੀਪੀਐਮ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਉਧਰ ਨੂੰ ਤਿਲਕਣ ਲੱਗੀ ਸੀ, ਉਹਨੂੰ ਤਿਲਕਣ ਤੋਂ ਬਚਾਇਆ ਜਾਵੇ ਤਾਂ ਕਿ ਅਸੂਲੀ ਸਟੈਂਡ ਤੇ ਕਾਇਮ ਰਿਹਾ ਜਾ ਸਕੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।